Indian National Congress, Shri Avtar ji Henry, National Congress, Shri Avtar ji Henry. ਆਜ਼ਾਦ ਹੋਏ ਪਚੱਤਰ ਸਾਲ ਹੋ ਗਏ ਸਾਥੀਓ, ਬੜੀ ਸਰਕਾਰਾਂ ਆਈਆਂ, ਵਿੱਚ ਕਾਂਗਰਸੀ ਸਰਕਾਰਾਂ ਵੀ ਆਈਆਂ, ਕਿਸੇ ਨੇ ਸੁੱਧ ਨਹੀਂ ਲਿੱਤੀ। ਇਹ ਪਰਸਨ, ਇਹ ਯੁਵਾ ਯੁਵਾ ਨੇਤਾ, ਇਹ ਸ਼੍ਰੀ ਬਾਵਾ ਹੈਨਰੀ ਜੀ ਨੇ ਇਹ ਤੁਹਾਡਾ ਕੈਰੀ ਪੁਲੀ ਦਾ ਮਸਲਾ ਹੱਲ ਕਰਨ ਦਾ ਟੀਚਾ ਲਿਆ ਸੀ। ਲੇਕਿਨ ਬਦਕਿਸਮਤੀ ਸਾਡੀ ਕਿ ਇਹ ਝਾੜੂ ਵਾਲਿਆਂ ਦੀ ਸਰਕਾਰ ਆ ਗਈ। ਅਦਰਵਾਈਜ਼ ਫੰਡ ਰਿਲੀਜ਼ ਹੋ ਗਿਆ ਸੀ, ਪ੍ਰੋਜੈਕਟ ਤਿਆਰ ਸੀ, ਕੰਮ ਸ਼ੁਰੂ ਹੋਣ ਵਾਲਾ ਸੀ, ਮਸ਼ੀਨਾਂ ਤੱਕ ਆ ਗਈਆਂ ਸੀ। ਲੇਕਿਨ ਬੜੀ ਨਮੋਸ਼ੀ ਨਾਲ ਕਹਿਣਾ ਪੈ ਰਿਹਾ, ਸਰਕਾਰ ਦਾ ਪਲਟਾ ਵੱਜਣ ਨਾਲ ਹੀ ਵਿਕਾਸ ਦਾ ਵੀ ਪਲਟਾ। ਮੈਂ ਕਾਂਗਰਸੀ ਵਰਕਰ ਹਾਂ, ਮੈਂ ਸ਼੍ਰੀ ਅਵਤਾਰ ਜੀ ਹੈਨਰੀ ਦਾ ਵਰਕਰ ਹਾਂ। ਮੈਂ ਗਰਵ ਨਾਲ ਕਹਿੰਦਾ, ਮੈਂ ਉਹਨਾਂ ਦੀ ਤਾਰੀਫ ਕਰਦਾ। ਮੇਰੀ ਗੱਲ ਤੇ ਨਾ ਜਾਇਓ, don't trust me. ਮੈਂ ਕਹਿੰਦਾ ਤੁਸੀਂ ਅੰਕੜੇ ਦੇਖੋ, ਤੁਸੀਂ ਜ਼ਮੀਨੀ ਹਕੀਕਤ ਦੇਖੋ, ਤੁਸੀਂ ਜ਼ਮੀਨੀ ਹਕੀਕਤ।
ਤੋਂ ਵੱਧ ਹੱਥ ਪੱਕੇ ਕਰਾਂਗੇ ਔਰ ਚੰਨੀ ਸਾਹਿਬ ਨੂੰ ਆਪਾਂ ਮਜ਼ਬੂਤੀ ਨਾਲ ਲੋਕ ਸਭਾ ਦੇ ਵਿੱਚ ਇਹਨੂੰ ਆਪਾਂ ਪਹੁੰਚਾਵਾਂਗੇ, ਜਿਨ੍ਹਾਂ ਵਿੱਚ ਗਰੀਬਾਂ ਦੇ ਹੱਕਾਂ ਲਈ ਉਹ ਬੋਲਣਗੇ ਔਰ ਸਾਡੀਆਂ ਜਿੰਨੇ ਵੀ ਗਰੀਬਾਂ ਬੰਦਿਆਂ ਦੀਆਂ, ਮਿਡਲ ਕਲਾਸ ਬੰਦਿਆਂ ਦੀਆਂ ਜਿੰਨੀਆਂ ਵੀ ਸਾਡੀਆਂ ਜ਼ਰੂਰਤਾਂ ਵਾ, ਉਹ ਪੂਰੀਆਂ ਕਰਨਗੇ। ਔਰ ਗਰੀਬਾਂ ਲਈ ਹਰ ਕੋਈ ਜੋ ਸਿਲੰਡਰਾਂ ਦੇ ਰੇਟ ਵਧੇ ਆ, ਪੈਟਰੋਲ ਦੇ ਵਧੇ ਆ, ਉਹਨਾਂ ਦੇ ਹੱਕਾਂ ਲਈ ਬੋਲਣਗੇ। ਔਰ ਇਸ ਕਰਕੇ ਸਾਡੀ ਸਾਰੀ ਜਨਤਾ ਨੂੰ ਬੇਨਤੀ ਹੈ ਕਿ ਕਾਂਗਰਸ ਪਾਰਟੀ ਨੂੰ ਵੋਟ ਪਾ ਕੇ ਚੰਨੀ ਸਾਹਿਬ ਦਾ ਹੱਥ ਮਜ਼ਬੂਤ ਕਰਨ ਔਰ ਕਾਂਗਰਸ ਪਾਰਟੀ ਨੂੰ ਲਿਆਉਣ। ਇਸ ਕਰਕੇ ਪਹਿਲੀ ਤਰੀਕ ਨੂੰ ਕਾਂਗਰਸ ਪਾਰਟੀ ਨੂੰ ਵੋਟ ਪਾ ਕੇ ਕਾਂਗਰਸ ਪਾਰਟੀ ਦੇ ਹੱਥ ਮਜ਼ਬੂਤ ਕਰੋ ਔਰ ਚੰਨੀ ਸਾਹਿਬ ਨੂੰ ਜਿਤਾ ਕੇ।
ਤੇ ਇੱਕ ਗੱਲ ਹੋਰ ਹੈ ਚੌਹਾਨ ਸਾਹਿਬ, ਜੇ ਮੰਨ ਲਓ ਜੀ ਸਰਕਾਰ ਆਪ ਜਿੱਤ ਜਾਂਦੀ ਹੈ, ਚੰਨੀ ਸਾਹਿਬ ਜਿੱਤ ਜਾਂਦੇ ਆ, ਕੀ ਗਰੀਬਾਂ ਦੇ ਬੱਚਿਆਂ ਦੀ ਪੜ੍ਹਾਈ ਦੇ ਬਾਰੇ ਸੋਚੇਗੀ?
ਬਿਲਕੁਲ ਸੋਚੇਗੀ। ਗਰੀਬਾਂ ਨੂੰ ਪੜ੍ਹਾਈ ਦੇ ਬਾਰੇ ਕਿਉਂ ਨਹੀਂ ਸੋਚੇਗੀ? ਜੋ ਗਰੀਬਾਂ ਦੇ ਪੜ੍ਹਾਈ ਲਈ ਵੱਧ ਤੋਂ ਵੱਧ ਸਹੂਲਤਾਂ ਦਿੱਤੀਆਂ ਜਾਣਗੀਆਂ, ਆਪਾਂ ਕਾਂਗਰਸ ਪਾਰਟੀ ਦੇਗੀ। ਗਰੀਬਾਂ ਲਈ ਜੋ ਵੀ ਸਕੂਲ ਜਿਹੜੇ ਹੋਰ ਵੀ ਬਣਨ ਵਾਲੇ ਆ, ਆਪਾਂ ਉਹ ਵੀ ਬਣਾਉਣਗੇ ਗਰੀਬਾਂ ਲਈ, ਗਰੀਬਾਂ ਦੇ ਹੱਕ ਲਈ। ਗਰੀਬ ਦਾ ਬੱਚਾ ਹਰ ਕੋਈ ਇਹ ਨਹੀਂ ਕਿ ਨਹੀਂ ਪੜ੍ਹੇਗਾ, ਹਰ ਪਿੰਡ 'ਚ ਪੜ੍ਹੂਗਾ, ਹਰ ਸ਼ਹਿਰ 'ਚ ਪੜ੍ਹੂਗਾ। ਗਰੀਬਾਂ ਦੇ ਹੱਕ ਵਿੱਚ ਗਰੀਬਾਂ ਦੇ ਸਕੂਲ ਕੋਈ ਵੀ ਨਹੀਂ ਬੱਚਾ ਆਇਆ ਨਹੀਂ ਕਿ ਰਹਿ ਜਾਊਗਾ। ਗਰੀਬਾਂ ਦੇ ਹੱਕ ਵਿੱਚ ਦਲਿਤ ਪਰਿਵਾਰ ਦੇ ਹੈਗੇ ਆ, ਉਹ ਹਮੇਸ਼ਾ ਬੋਲਦੇ ਆਏ ਔਰ ਬੋਲਦੇ ਰਹਿਣਗੇ।
ਚਲੋ ਜੀ,
Rozana Reporter ਤੋਂ ਪੱਤਰਕਾਰ ਰਕੇਸ਼ ਵਰਮਾ ਔਰ ਕੈਮਰਾਮੈਨ ਸੰਨੀ ਮਾਨ ਸੰਨੀ, ਧੰਨਵਾਦ ਜੀ।
Thank you.
ਚਲੋ, ਤੋ ਲਾਈਵ ਤਸਵੀਰਾਂ ਦੇਖ ਰਹੇ ਹੋ Rozana Reporter ਤੋਂ ਪੱਤਰਕਾਰ ਰਕੇਸ਼ ਵਰਮਾ ਜੀ ਔਰ ਕੈਮਰਾਮੈਨ ਸੰਨੀ ਸਾਜਨ ਵੱਲੋਂ।
ਹਾਂਜੀ ਜੀ, ਕੀ ਇਦਾਂ ਲੱਗਦਾ ਜੀ ਸਰਕਾਰ ਜਿੱਤ ਜਾਏਗੀ ਤੇ ਕੀ ਸਹੂਲਤਾਂ ਦੇਗੀ?
ਸਰਕਾਰ ਨੇ ਜੋ ਜੋ ਵਾਅਦੇ ਕੀਤੇ ਹੈ, ਉਹ ਸਾਰੀਆਂ ਸਹੂਲਤਾਂ ਮਿਲਣਗੀਆਂ। ਕਿਉਂ ਚੰਨੀ ਸਾਹਿਬ ਜਦੋਂ ਪਹਿਲਾਂ ਸੀਐਮ ਸੀਗੇ, ਉਹਨਾਂ ਨੇ ਉਦੋਂ ਵੀ ਬਹੁਤ ਸਹੂਲਤਾਂ ਦਿੱਤੀਆਂ ਸੀ। ਹਰ ਪਰਿਵਾਰਾਂ ਦੇ ਉਹਨਾਂ ਨੇ ਬਿਜਲੀ ਦੇ ਬਿੱਲ ਜਿਹੜੇ ਸੀਗੇ, ਉਹ ਇੱਕ ਰੇਟ ਕੀਤੇ ਸੀਗੇ, ਕਮ ਸੇ ਕਮ ਪੰਜ ਰੁਪਏ ਯੂਨਿਟ ਸੀ ਉਸ ਵੇਲੇ। ਬਾਕੀ ਜਿਹੜੇ ਪੁਰਾਣੇ ਬਿੱਲ ਲੋਕਾਂ ਦੇ ਪੰਜਾਹ ਪੰਜਾਹ ਹਜ਼ਾਰ ਵਾਲੇ ਸੀ, ਉਹ ਵੀ ਉਹਨਾਂ ਨੇ ਮਾਫ ਕਰਾਤੇ ਸੀਗੇ। ਡੀਜ਼ਲ ਉਹਨਾਂ ਨੇ ਦਸ ਰੁਪਏ ਲੀਟਰ ਸਸਤਾ ਕਰਤਾ ਸੀ। ਅ, ਡੀਜ਼ਲ ਪੰਜ ਰੁਪਏ, ਪੈਟਰੋਲ ਦਸ ਰੁਪਏ ਸਸਤਾ ਕੀਤਾ ਸੀ। ਤੇ ਇਦਾਂ ਹੀ ਹੁਣ ਜੋ ਉਹਨਾਂ ਨੇ ਵਾਅਦੇ ਕੀਤੇ ਹੈ, ਉਹ ਚੰਨੀ ਸਾਹਿਬ ਸਾਰੇ ਪੂਰੇ ਕਰਨਗੇ। ਤੇ ਸਾਡਾ ਇਹ ਫਰਜ਼ ਹੈ ਕਿ ਆਪਾਂ ਇੱਕ ਇੱਕ ਵੋਟ ਚੰਨੀ ਜੀ ਨੂੰ ਪਾ ਕੇ ਜਿਤਾਈਏ।
ਤੇ ਇੱਕ ਹੋਰ ਹੈ ਜੀ, ਜਿੱਦਾਂ ਪਿਛਲੀ ਵਾਰ- ਪਿਛਲੀ ਇਲੈਕਸ਼ਨਾਂ 'ਚ ਕਿਹਾ ਗਿਆ ਸੀਗਾ, ਕਈਆਂ ਪਾਰਟੀਆਂ ਨੇ ਕਿਹਾ ਸੀਗਾ ਵੀ ਅ- ਜੇ ਸਰਕਾਰ ਸਾਡੀ ਆ ਜਾਂਦੀ, ਅਸੀਂ ਗਰੀਬਾਂ ਦੇ ਬੱਚਿਆਂ ਦੀ ਪੜ੍ਹਾਈ ਬਾਰੇ ਸੋਚਾਂਗੇ। ਕੀ ਚੰਨੀ ਸਾਹਿਬ ਸੋਚਣਗੇ?
ਬਿਲਕੁਲ ਸੋਚਣਗੇ, ਕਿਉਂ ਨਹੀਂ ਸੋਚਣਗੇ? ਉਹ ਉਹਨਾਂ ਨੇ ਤਾਂ ਖੁਦ ਕਿਹਾ ਵਾ ਕਿ ਮੈਂ ਇੱਥੇ ਇੱਕ ਯੂਨੀਵਰਸਿਟੀ ਬਣਵਾਉਂਗਾ, ਤਾਂ ਕਿ ਜਿਹੜਾ ਕਿ ਲੋਕਾਂ ਨੂੰ ਦੂਰ ਦੂਰ ਜਾਣਾ ਪੈਂਦਾ ਵਾ, ਉਹ ਇੱਥੇ ਆਪਣੇ ਜਲੰਧਰ ਦੇ ਜਲੰਧਰ ਹਲਕੇ 'ਚ ਹੀ ਰਹਿਣਗੇ। ਇੱਕ ਹਸਪਤਾਲ ਬਣਾਉਣਗੇ ਸਰਕਾਰੀ, ਜਿਹੜਾ ਕਿ ਜਿੱਦਾਂ ਸਿਵਲ ਹਸਪਤਾਲ ਹੈ, ਉਹਦੇ ਨਾਲੋਂ ਵਧੀਆ ਨਵਾਂ ਇੱਕ ਹੋਰ ਹਸਪਤਾਲ ਬਣਾ ਕੇ ਦੇਣਗੇ।
ਧੰਨਵਾਦ ਜੀ। Rozana Reporter ਤੋਂ ਰਕੇਸ਼ ਵਰਮਾ, ਕੈਮਰਾਮੈਨ ਸੰਨੀ ਸਾਜਨ। ਧੰਨਵਾਦ ਜੀ।